ਇਹ ਘਰਾਂ ਚ ਵੀ ਬੈਠੇ ਨੇ ਉਹਨਾਂ ਦੇ ਵੀ ਟੈਲੀਫੋਨ ਆਉਂਦੇ ਕਿ ਜਿਹੜੇ ਅਸੀਂ ਦੁਰਪੇ ਹੈ ਜੀ ਅਸੀਂ ਐਸ ਪਾਰਟੀ ਨਾਲ ਸੀ ਹੌਸ ਪਾਰਟੀ ਨਾਲ ਸੀ ਪਰ ਅਸੀਂ ਚਾਹੁੰਦੇ ਹਾਂ ਕਿ ਜੋ ਹਿੰਦੁਸਤਾਨ ਚ ਹੋ ਰਿਹਾ ਉਹਨੂੰ ਠੱਲ ਪਾਈ ਜਾਏ ਔਰ ਉੱਥੇ ਉਹ ਗੱਲ ਜਾਏ ਜਿਹੜੀ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਕੋਈ ਗੱਲ ਕਰੇ ਜਿਹੜਾ ਦੇਸ਼ ਨੂੰ ਇਕੱਠੇ ਰੱਖਣ ਦੀ ਗੱਲ ਕਰੇ ਜਿਹੜਾ ਪਾਕਿਸਤਾਨ ਤੋਂ ਨਸ਼ੇ ਆਉਂਦੇ ਨੇ ਨਜਾਇਜ਼ ਚਸਲਾਉਂਦਾ ਉਹਨੂੰ ਰੋਕਣ ਦੀ ਗੱਲ ਕਰੇ ਜਿਹੜਾ ਚੀਨ ਵਾਲੇ ਜਿਹੜੇ ਹਰ ਰੋਜ਼ੀ ਦੇਸ਼ ਦੀ ਬੁਰਾ ਫਰਦਾਂਚ ਅੰਦਰ ਆ ਰਹੇ ਨੇ ਉਹਨਾਂ ਬਾਰੇ ਪਾਰਲੀਮੈਂਟ 'ਚ ਗੱਲ ਕਰੇ ਕਹਿੰਦੇ ਸਾਨੂੰ ਇਹੋ ਜੀ ਪਾਰਲੀਮੈਂਟੇਰੀਅਨ ਚਾਹੀਦੇ ਨੇ ਜਿਹੜੇ ਦੇਸ਼ ਦੀ ਗੱਲ ਕਰਨ ਦੇਸ਼ ਨੂੰ ਮਜ਼ਬੂਤ ਕਿਵੇਂ ਰੱਖਣਾ ਦੇਸ਼ ਦੇ ਸੰਵਿਧਾਨ ਨੂੰ ਕਿਵੇਂ ਬਚਾਉਣਾ ਦੇਸ਼ ਦੀਆਂ ਸਰਹੱਦਾਂ ਨੂੰ ਕਿਵੇਂ ਅਸੀਂ ਕਹੋ ਵੇਖਣਾ ਜਿਹੜੇ ਨਸ਼ੇ ਨੂੰ ਕਿਵੇਂ ਰੋਕਣਾ ਜਿਹੜਾ ਇਹ ਗੱਲ ਕਰ ਸਕੇ ਕਿ ਅੰਮ੍ਰਿਤਸਰ ਦਾ 에어ਪੋਰਟ ਕਿਉਂ ਬੰਦ ਹੈ ਕਿਉਂ ਨਹੀਂ ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਆਉਂਦੀਆਂ ਚੰਡੀਗੜ੍ਹ ਦੇ 에어ਪੋਰਟ ਤੇ ਕਿਉਂ ਨਹੀਂ ਗੋੜੀਆਂ ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਆਉਂਦੀਆਂ ਕਿਉਂ ਨਹੀਂ ਪਠਾਨਕੋਟ ਦਾ 에어ਪੋਰਟ ਚੱਲ ਰਿਹਾ ਕਿਉਂ ਉੱਥੋਂ ਵਾਲਾ ਆਦਮਪੁਰ ਵਾਲਾ ਕਿਉਂ ਨਹੀਂ ਚੱਲ ਰਿਹਾ ਹਲਵਾਰੇ ਵਾਲਾ ਕਿਉਂ ਨਹੀਂ ਚੱਲ ਰਿਹਾ ਬਠਿੰਡੇ ਵਾਲਾ ਕਿਉਂ ਨਹੀਂ ਚੱਲ ਰਿਹਾ ਇਹ ਗੱਲਾਂ ਮੈਂਬਰ ਪਾਰਲੀਮੈਂਟ ਦੇ ਲਈ ਇਹ ਕੰਮ ਸਰ ਆਂਡਰਸ ਤੇ ਇਧਰ ਉਧਰ ਜਾਂਦੇ ਸੇ ਛੱਡ ਕੇ ਸੁਣੋ ਇੱਕ ਚੀਜ਼ ਦਾ ਮੈਂ ਦੱਸਦਾ ਕਿ ਜਿਹੜੀ ਜਿਹੜੀ ਆਮ ਆਦਮੀ ਪਾਰਟੀ ਔਰ ਅਕਾਲੀ ਦਲ ਮੈਨੂੰ ਤੁਸੀਂ ਪ੍ਰੈਸ ਵਾਲੇ ਦੱਸੋ ਅੱਜ ਤੋਂ 20 ਦਿਨ ਪਹਿਲਾਂ ਅਕਾਲੀ ਦਲ ਤੇ ਭਾਜਪਾ ਦਾ ਅਲਾਈਂਸ ਹੋ ਰਿਹਾ ਸੀ ਪਤਾ ਨਹੀਂ ਕਿੱਥੇ ਰਹਿ ਗਿਆ ਤੇ ਇਹਨਾਂ ਦੇ ਤੇ ਦੋਵਾਂ ਆਪਣੇ ਅਲਾਈਂਸ ਦੇ ਵਿੱਚ ਵੋਟਾਂ ਡਿਵਾਈਡ ਕਰ ਲਈ ਵੋਟਾਂ ਦੇ ਵਿੱਚ ਭਲੇਖਾ ਪਾਉਂਦੀ ਖੜੇ ਕੀਤੇ ਨੇ ਇਹਨਾਂ ਦੇ ਅਜੇ ਇਕ ਗਿਆ ਇਹਨਾਂ ਦੇ ਜੋ ਹੋਰ ਵੀ ਜਾਣਿਆ ਜਦੋਂ ਤੱਕ ਨਾਮਿਨੇਸ਼ਨ ਹੋਣਗੇ ਸੁਨੀਲ ਜਾਖੜ ਦਾ ਬਿਆਨ ਆਇਆ ਸੀ ਕਿ ਜਿਹੜੀ ਪ੍ਰੋਟੈਸਟ ਹੋ ਰਹੀ ਨੇ ਕਾਮਰਸ ਦੀ ਉਰੂਧੀਆਂ ਦਾ ਇੱਕ ਸਾਇਆ ਹੋਇਆ ਕਰ ਮੈਂ ਮੈਂ ਪੁੱਛਣਾ ਚਾਹੁੰਨਾ ਕਿ ਜਾਖੜ ਸਾਹਿਬ ਜਦੋਂ ਤੁਸੀਂ ਕਾਂਗਰਸ ਦੇ ਪ੍ਰੈਜ਼ੀਡੈਂਟ ਸੀ ਉਦੋਂ ਦੇ ਆਪਣੇ ਬਿਆਨ ਕੱਢੋ ਤੇ ਹੁਣ ਦੇ ਬਿਆਨ ਕੱਢੋ ਉਦੋਂ ਦੀ ਗੱਲ ਕਰੋ ਤੇ ਅੱਜ ਦੀ ਕਰੋ ਯਾਰ ਅਸੀਂ ਪੋਲੀਟਿਸ਼ੀਅਨ ਸਿਰਫ ਆਪਣੀਆਂ ਕੁਰਸੀਆਂ ਲਈ ਬੈਠੇ ਆ ਤੇ ਆਪਣੀ ਜ਼ੁਬਾਨ ਬਦਲ ਰਹੇ ਆ ਇਹੋ ਸੁਨੀਲ ਜਾਖੜ ਜਦੋਂ ਰਕਸ਼ਿਤ ਚ ਖੜਾ 2019 ਚ ਹੋਇਆ ਸੀ ਇਥੋਂ ਜਿਤਾ ਕੇ ਪੇਜਾ ਫਿਰੋਜ਼ਪੁਰ ਤੋਂ ਹਾਰ ਕੇ ਆਇਆ ਸੀ ਉਦੋਂ ਦੀਆਂ ਜਿਹੜੀਆਂ ਸਪੀਚਾਂ ਕੱਢਾਂਗੇ ਨਾਲ ਨਾਲ ਚਲਾਵਾਂਗੇ ਜਿਸ ਜਿਤ ਸਾਦੇ ਸਵੀ ਦਿੱਤੀਆ ਉਹ ਪੂਰੀ ਸਵੀ ਚਲੇਗੀ ਬੀਜਪੀ ਦੇ ਅਗੇਂਸਟ ਜੋ ਬੋਲਿਆ ਉਹ ਚਲਾਇਆ ਜਾਏਗਾ ਇਹ ਇਹ ਯਾਰ ਇੱਕ ਮਿੰਟ ਇੱਕ ਇੱਕ ਮਿੰਟ ਇੱਕ ਮੈਨੂੰ ਤੇ ਇਹ ਆਉਣ ਲੱਗ ਪਿਆ ਕਿ ਯਾਰ ਐਡੀ ਛੇਤੀ ਬੜਕੰਮ ਕਿ ਜ਼ਬਾਨ ਥੜਕ ਜਾਂਦੀ ਹੈ ਜਿਹੜੀ ਜਿਹਦੇ ਲਈ ਬਹੁਤ ਚੰਗਾ ਬੋਲਿਆ ਉਹਦੇ ਲਈ ਬਹੁਤ ਉਹਦੇ ਅਗੇਂਸਟ ਇਹਨਾਂ ਕੋਲ ਲੈ ਕੇ ਆਪਾਂ ਕੇਸ ਕੋਲ ਇਹਨਾਂ ਦੇ ਪਾਸੇ ਦਾ ਇੱਕ ਤੁਹਾਨੂੰ ਮੈਂ ਦੱਸਾਂ ਤੁਸੀਂ ਥੋੜੀ ਜਿਹੀ ਕਿਰਪਾ ਕਰੋ ਇਹਨਾਂ ਦੇ ਨਾਲ ਜੇ ਤੁਸੀਂ ਥੋੜੇ ਥੋੜੇ ਸਵਾਲ ਬੰਦ ਕਰ ਦਿੱਤੇ ਤੇ ਬੋਲਣਾ ਬੰਦ ਕਰ ਦਿੱਤਾ ਅੱਛਾ ਅੰਦਾਜ਼ਾ ਅੱਜ ਕੋਣੀ ਚਾਹੀਦੀ ਕਿ ਬਾਹਰ ਫੰਡਿੰਗ ਹੈ ਜਿਹੜੇ ਵੇਖੋ ਸ਼ਰਿਆਮ ਆਪਾਂ ਕਲੀ ਤੁਸੀਂ ਇਹ ਨਾ ਕਰੋ ਜਿਹੜਾ ਜਿਹਨੂੰ ਸੋ ਕਾਲਡ ਖਾਲਸਤਾਨੀ ਕਿਹਾ ਜਾਂਦਾ ਜਿਹੜਾ ਹਮੇਸ਼ਾ ਖਾਲਸਤਾਨ ਦੀ ਗੱਲ ਕਰਦਾ ਗੁਰਪ੍ਰਤਵੰਤ ਪੰਨੂ ਉਹਨੇ ਸ਼ਰਿਆਮ ਇਹਨਾਂ ਤੇ ਅਲੀਗੇਸ਼ਨ ਲਾਇਆ ਕਿ ਤੁਹਾਨੂੰ ਅਸੀਂ ਫੰਡਿੰਗ ਕੀਤੀ ਆ ਮੈਂ ਇੱਕ ਵਾਰੀ ਅੱਜ ਤੋਂ 2 ਸਾਲ ਪਹਿਲਾਂ ਕਿਹਾ ਸੀ ਕਿ ਇਹਦੇ ਤੇ ਬੈਨ ਲਾਓ ਬੀਜੇਪੀ ਵਾਲਿਆਂ ਨੂੰ ਮੈਂ ਉੱਪਰ ਪੁੱਛਣਾ ਚਾਹਨਾ ਕਿ ਜਦੋਂ ਮੈਂ ਕਿਹਾ ਸੀ ਇਹਨਾਂ ਤੇ ਬੈਨ ਲਾਓ ਉਹਦੀ ਜਿਹੜੀ ਵੀਡੀਓ ਆਈ ਸੀ ਉਹ ਲਿਆ ਕਹਿੰਦਾ ਜਿਹੜਾ ਪੰਜਾਬ ਦਾ ਕਾਂਗਰਸ ਦਾ ਐਮਐਲਏ ਖੂਨੀ ਰੰਦਾਵਾ ਉਹਨੇ ਕਿਹਾ ਇਹਨਾਂ ਦੇ ਕਹਿੰਦਾ ਜਿ ਭਗਵੰਤ ਮਾਨ ਦੀ ਜੁਰਤ ਹੈਗੀ ਆ ਕੇਜਰੀਵਾਲ ਦੀ ਜੁਰਤ ਹੈ ਕਿ ਮੇਰੇ ਤੇ ਕਰੇ ਕਹਿੰਦਾ ਸਾਡੀਆਂ ਵੋਟਾਂ ਖਾਲਸਤਾਨੀ ਪੱਖੀ ਸਾਡਾ ਪੈਸਾ ਉਹਨੇ ਤੇ ਸ਼ਰਮ ਕਿਹਾ ਸੀ ਉਹਦੇ ਵੀਡੀਓ ਤੇ ਬੋਲਦੇ ਕਿ ਆ ਕਿ ਅਸੀਂ ਉਹਨਾਂ ਨੂੰ ਪੈਸਾ ਦਿੱਤਾ ਐਨਆਈਏ ਕੋਲ ਜਾਣ ਦੀ ਨਹੀਂ ਜਰੂਰ ਇਹਨਾਂ ਨੂੰ ਮੈਂ ਪੁੱਛਣਾ ਚਾਹਣਾ ਇਹਨਾਂ ਈਡੀ ਐਨਆਈਏ ਐਨਆਈਏ ਸੀਬੀਆਈ ਇਨਕਮ ਟੈਕਸ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਦਾ ਇਸਤੇਮਾਲ ਨਹੀਂ ਕਰਨਾ ਜਿਹਦਾ ਇਸਤੇਮਾਲ ਕਰਨੇ ਜਿਹਦਾ ਚੰਗੇ ਕਮਾਲੇ ਪਰ ਜੇ ਉਹਨੇ kiya ਉਹ ਚੀਜ਼ ਜ਼ਰੂਰ ਹੋਣੀ ਚਾਹੀਦੀ ਹੈ ਕਿ ਉਹਦਾ ਪੁੱਛਣਾ ਚਾਹੀਦਾ ਇਹਨਾਂ ਨੂੰ ਕਿ ਕਿਉਂ ਵੀ ਪੈਸੇ ਲਏ ਆ ਇੱਕ ਕੁਵਾਰੀ ਨਾ ਮੁੱਖ ਮੰਤਰੀ ਨੇ ਪੰਜਾਬ ਦੇ ਨੇ ਤੇ ਨਾ ਕੇਜਰੀਵਾਲ ਨੇ ਇਹ ਕੁਵਾਰੀ ਉਹਨੂੰ ਨੇ ਕੀਤਾ ਕੰਡੈਮਨ ਨਹੀਂ ਕੀਤਾ ਉਹਨੂੰ ਇਹ ਰਿਪੋਰਟ ਨਹੀਂ ਕੀਤਾ ਕਿ ਬਿਲਕੁਲ ਬਕਵਾਸ ਕਰਦਾ ਝੂਠ ਬੋਲ ਰਿਹਾ ਸਰ ਸਭ ਤੋਂ ਮੇਨ ਥੋੜਾ ਜਿਹਾ ਸਟੱਡੀ ਕਰਕੇ ਆਈ ਜਿਹੜੇ ਮੇਰੇ ਕੋਲ ਸੀ ਮੈਂ ਸੱਤ ਬੰਦੀ ਸਿੰਘ ਛੱਡ ਦਿੱਤੇ ਸੀ ਤੇ ਜਿਹੜੇ ਜਿਹੜੇ ਮੋਦੀ ਸਾਹਿਬ ਇੱਥੇ ਬੁਲ ਕੇ ਗਏ ਉਹ ਨਹੀਂ ਛੁੱਟੇ ਕਿਉਂਕਿ ਇਹ ਬੀਜੇਪੀ ਦਾ ਕੰਮ ਸੀ ਜਿੰਨਾ ਮੇਰੇ ਕੋਲ ਸੀ ਜਿਹੜੇ ਮੈਂ ਉੱਥੇ ਬਰਗਾੜੀ ਮੋਰਚੇ ਦੇ ਉਹਨਾਂ ਨੂੰ ਚੁਕਵਾਇਆ ਸੀ ਉਹਦੇ ਚ ਮੈਂ ਜਿਹੜੇ ਮੈਂ ਉਹਨਾਂ ਰੱਖਿਆ ਕਿ ਜਿਹੜੇ ਪੰਜਾਬ ਕੁਮਰ ਛੱਡ ਚਦੇ ਉਹ ਹੀ ਛੱਡਾਂਗੇ ਇਹ ਸੱਤ ਬੰਦੇ ਛੱਡੇ ਔਰ ਮੈਨੂੰ ਅਫਸੋਸ ਸੀ ਕਿ ਅਕਾਲੀ ਦਲ ਨੇ ਅਜ ਤੱਕ ਉਹਨਾਂ ਦਾ ਪਤਾ ਨਹੀਂ ਲੱ ਮੈਨੂੰ ਅਫਸੋਸ ਸੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਾਰੀ ਜਾ ਕੇ ਕਿਸੇ ਵੀ ਇੱਕ ਬੰਦੇ ਨੂੰ ਰਿਸੀਵ ਨਹੀਂ ਕੀਤਾ ਇਹ ਉਹਨਾਂ ਨੂੰ ਪੁੱਛੋ ਕਿ ਕਿਹੜੇ ਛੱਡੇ ਸਦਿਨ ਉਹਨਾਂ ਨੂੰ ਤਾਂ ਨਾਮ ਹੀ ਨਹੀਂ ਪਤਾ ਹੋਣਾ